ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub channel ਦੇ ਉੱਪਰ। ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਸਰਕਾਰੀ ਸਕੂਲਾਂ ਦੇ ਵਿੱਚ ਦਸ ਸਤੰਬਰ ਤੱਕ ਦਾ ਜੋ ਵਾਅਦਾ ਕੀਤਾ ਗਿਆ ਛੁੱਟੀਆਂ ਦੇ ਵਿੱਚ, ਕਿਹੜੇ ਸਕੂਲਾਂ ਨਾਲ ਸੰਬੰਧਿਤ ਇਹ ਲਿਸਟ ਜਾਰੀ ਹੋਈ ਹੈ, ਇਸ ਨੂੰ ਆਪਾਂ ਡਿਟੇਲ ਵਿੱਚ ਜਾਣਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸੋ ਸ਼ੁਰੂ ਕਰਦੇ ਹਾਂ ਅਹਿਮ ਜਾਣਕਾਰੀ। ਇਹ ਲੈਟਰ ਜੋ ਜਾਰੀ ਹੋਇਆ, ਇਸ ਨੂੰ ਮੈਂ ਤੁਹਾਨੂੰ ਪੜ੍ਹ ਕੇ ਸਾਰਾ ਸੁਣਾ ਦਿੰਨੀ ਆ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਕਾਰਨ ਸੂਬੇ ਭਰ ਦੇ ਕਈ ਪਿੰਡਾਂ ਵਿੱਚ ਪੈਦਾ ਹੋਈ ਹੜ੍ਹ ਦੀ ਸਥਿਤੀ ਨੂੰ ਦੇਖਦਿਆਂ ਪੰਜਾਬ ਸਰਕਾਰ ਵੱਲੋਂ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਤਾਈ ਅੱਠ ਪੱਚੀ ਤੋਂ ਲੈ ਕੇ ਸੱਤ ਨੌ ਪੱਚੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ। ਸੋ ਇਹ ਲੈਟਰ ਦੇ ਵਿੱਚ ਪਹਿਲਾਂ ਦੱਸਿਆ ਗਿਆ, ਪਰ ਹੁਣ ਜਿਹੜੇ ਆਹ ਸਕੂਲਾਂ ਦੀ ਲਿਸਟ ਆਈ ਹੈ, ਤਰਤਾਲੀ ਸਕੂਲ ਇਹਦੇ ਵਿੱਚ ਨੇ ਤੇ ਇਹਨਾਂ ਦੇ ਵਿੱਚ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਪੰਜਾਬ ਦੀਆਂ ਜੋ ਵੀ ਹਦਾਇਤਾਂ ਹੋਈਆਂ ਸੀਗੀਆਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ, ਉਹਨਾਂ ਵੱਲੋਂ ਜੋ ਪਟਿਆਲੇ ਦੀ ਰਿਪੋਰਟ ਨੂੰ ਮੁੱਖ ਰੱਖ ਰੱਖਦੇ ਹੋਏ ਇਹ ਜਿਹੜਾ ਸੱਤ ਨੌ ਪੱਚੀ ਨੂੰ ਰੱਦ ਕਰਦਿਆਂ ਹੋਏ ਆ, ਮੈਂ ਪ੍ਰੀਤੀ ਯਾਦਵ ਆਈ ਏ ਐਸ ਜ਼ਿਲ੍ਹਾ ਮੈਜਿਸਟ੍ਰੇਟ ਪਟਿਆਲਾ ਉਕਤ ਸਕੂਲਾਂ ਵਿੱਚ ਜਿਹੜੀਆਂ ਛੁੱਟੀਆਂ ਉਹ ਦਸ ਨੌ ਪੱਚੀ ਤੱਕ ਐਲਾਨ ਕਰਦੀ ਹਾਂ। ਸੋ ਪਟਿਆਲੇ ਦੇ ਜੋ ਉੱਥੋਂ ਦੇ ਆਈ ਏ ਐਸ ਜ਼ਿਲ੍ਹਾ ਮੈਜਿਸਟ੍ਰੇਟ ਪਟਿਆਲਾ ਨੇ, ਉਹਨਾਂ ਨੇ ਉੱਥੋਂ ਦੀ ਸਥਿਤੀ ਨੂੰ ਦੇਖਦੇ ਹੋਏ ਇਹ ਹਦਾਇਤ ਦਿੱਤੀ ਹੈ ਕਿ ਸਕੂਲ ਹੈ ਜਿਹੜੇ ਉਹ ਦਸ ਨੌ ਪੱਚੀ ਤੱਕ ਜਿਹੜੇ ਬੰਦ ਰਹਿਣਗੇ। ਸੋ ਇਹ ਪੱਤਰ ਜਿਹੜਾ ਜਾਰੀ ਹੋਇਆ ਤੇ ਹੁਣ ਨੈਕਸਟ ਜਿਹੜੀ ਸਾਰੀ ਹੈ ਇਸ ਦੇ ਅਕੋਰਡਿੰਗ ਹੀ ਜਿਹੜੀ ਇਹਦੀ ਸਿਚੁਏਸ਼ਨ ਦੇ ਅਕੋਰਡਿੰਗ ਜਿਹੜੇ ਸਕੂਲ ਹੈ ਇਸ ਲੈਟਰ ਦੇ ਅਕੋਰਡਿੰਗ ਜਿਹੜਾ ਖੁੱਲ੍ਹਣਗੇ। ਮਤਲਬ ਕਹਿਣ ਦਾ ਭਾਵ ਹੈ ਕਿ ਜਿਹੜਾ ਪਟਿਆਲੇ ਦੇ ਤਰਤਾਲੀ ਸਕੂਲਾਂ ਦੇ ਵਿੱਚ ਜਿਹੜਾ ਛੁੱਟੀਆਂ ਦਾ ਵਾਅਦਾ ਕੀਤਾ ਗਿਆ, ਜਿਹਦੇ ਵਿੱਚ ਕੀ ਹੈ ਹੁਣ ਦਸ ਸਤੰਬਰ ਤੱਕ ਜਿਹੜਾ ਲੱਗੂਗਾ ਸਕੂਲ। ਸੋ ਲਾਸਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ, ਪ੍ਰੋਪਰ ਤਰੀਕੇ ਨਾਲ ਇਹਦੇ ਵਿੱਚ ਮੈਂਸ਼ਨ ਕੀਤਾ ਗਿਆ ਕਿ ਜਿਹੜੇ ਸਕੂਲ ਹੈਗੇ ਉਹਦੇ ਵਿੱਚ ਦਸ ਨੌ ਪੱਚੀ ਤੱਕ ਦਾ ਛੁੱਟੀਆਂ ਦਾ ਐਲਾਨ ਕੀਤਾ ਗਿਆ। ਤੇ ਬਾਕੀ ਇਹ ਤੁਸੀਂ ਲੈਟਰ ਦੇ ਵਿੱਚ ਸਕੂਲਾਂ ਦੇ ਨਾਮ ਦੇਖ ਸਕਦੇ ਹੋ, ਤਰਤਾਲੀ ਹੈ, ਆ ਸਾਰਾ ਤੁਸੀਂ ਪੜ੍ਹ ਸਕਦੇ ਹੋ। ਸੋ ਇਸ ਤੋਂ ਬਿਨਾਂ ਕੋਈ ਹੋਰ ਵੀ ਨੋਟੀਫਿਕੇਸ਼ਨ ਆਉਂਦਾ ਜਾਂ ਕੋਈ ਵੀ ਜਾਣਕਾਰੀ ਆਉਂਦੀ ਹੈ, ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ। ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।